ਦੋਸਤੋ, ਸਤਿ ਸ੍ਰੀ ਅਕਾਲ। ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਏਰੀਏ ਦਾ ਮਾਣ ਹੈ ਡਾਕਟਰ ਜੀਤ ਸਿੰਘ ਲਾਲਿਆਣਾ, ਉਹਦੇ ਕੋਲੇ ਮੱਝ ਆ ਜੋਤੀ, ਜਿਹਨੇ 24 ਕਿਲੋ ਤੇ 356 ਗ੍ਰਾਮ ਦੁੱਧ PDFA ਮੇਲੇ ਤੇ ਚਵਾਇਆ ਹੈ। ਫਸਟ ਵਿਨਰ ਰਹੀ ਹੈ ਉਹ। ਉਸ ਚੈਂਪੀਅਨ ਮੱਝ ਦਾ ਇੱਕ ਕੱਟਾ ਹੈ, ਜਿਹੜਾ ਕਿ ਹੁਣ ਚੱਲਿਆ ਹੈਗਾ ਬਾਈ ਵਰਿੰਦਰ ਕੋਲੇ ਲਕਸ਼ਮੀ ਡੇਅਰੀ ਫਾਰਮ ਤੇ। ਪਿਓ ਵਾਲੇ ਪਾਸਿਓਂ ਦੋਸਤੋ ਇਹ ਜੋਗਰਾਜ ਬੁੱਲ ਦਾ ਹੈ। ਇੱਕ ਵੱਖਰੀ ਜਿਹੀ ਬਲੱਡ ਲਾਈਨ ਹੈ। ਇਹ ਬਲੱਡ ਲਾਈਨ ਹੋਰ ਕਿਸੇ ਕੋਲੋਂ ਨਹੀਂ ਮਿਲਣੀ। ਹੁਣ ਇਹ ਗਈ ਹੈ ਜਿਹੜੀ ਇਹ ਲਕਸ਼ਮੀ ਡੇਅਰੀ ਫਾਰਮ ਤੇ। ਸੋ ਇਹਦਾ ਨਾਮ ਉਹਨਾਂ ਨੇ ਰੱਖਿਆ ਦੋਸਤੋ ਪਿਸਟਲ। ਬਹੁਤ ਚੰਗੀ ਟੌਪ ਦੀ ਬਲੱਡ ਲਾਈਨ ਦਾ। ਹੁਣ ਆਪਾਂ ਅੱਗੇ ਬਾਈ ਵਰਿੰਦਰ ਦੀ ਜ਼ਬਾਨੀ।
ਟੋਟਲੀ ਆਊਟਲਾਈਨ ਆ।
ਟੋਟਲੀ ਆਊਟਲਾਈਨ ਹੋ ਗਿਆ, ਕਿਸੇ ਕੋਲ ਹੈ ਨਹੀਂ।
ਇਹ ਮੱਝ ਜਿਹੜਾ ਡਾਕਟਰ ਸਾਹਿਬ ਕੋਲੇ ਪਿੱਛੋਂ ਆਈ ਆ, ਇਹ ਚਰਖੀ ਦਾਦਰੀ ਤੋਂ ਆਈ ਆ।
ਠੀਕ ਹੈ।
ਮੈਨੂੰ ਇਹਦਾ ਇਹ ਮੇਰੇ ਖਿਆਲ ਚਰਖੀ ਦਾਦਰੀ ਕੋਲੇ ਪਿੰਡ ਹੈ, ਮੈਨੂੰ ਨਾਮ ਦਿਮਾਗੋਂ ਨਿਕਲ ਗਿਆ, ਉੱਥੋਂ ਇਹ ਚੱਲੀ ਸੀਗੀ। ਇਹਦੇ ਪਹਿਲਣ ਦੇ ਇਹਦੇ 20 ਕਿਲੋ ਦੁੱਧ ਸੀਗਾ ਜੀ। ਡਾਕਟਰ ਸਾਹਿਬ, ਤੁਹਾਨੂੰ ਪਤਾ ਇਸ ਹਿਸਟਰੀ ਦਾ?
ਹਾਂ, ਉਹ ਦੱਸ ਦੇ ਗਰੁੱਪ 'ਚ ਹੀ ਮੈਂ ਸੁਣੀ ਹੈ।
ਹਾਂਜੀ।
ਹਾਂ, 20 ਕਿਲੋ।
ਪਹਿਲਣ ਦੇ ਇਹਦੇ 20 ਕਿਲੋ ਦੁੱਧ ਸੀਗਾ ਇਹ ਝੋਟੀ ਦੇ।
ਠੀਕ ਹੈ, ਇਸ ਦਾ।
ਇਹ ਤਾਂ ਡਾਕਟਰ ਸਾਹਿਬ ਤੋਂ ਅੱਗੇ ਕਢਾਇਆ ਨਹੀਂ ਗਿਆ ਜਾਂ ਕਢਾਉਂਦੇ ਨਹੀਂ ਜਾਂ ਕੀ ਕਾਰਨ ਹੈ।
ਕਢਾਉਂਦੇ ਨਹੀਂ।
ਪਰ ਦੇਖੋ, ਫਿਰ ਇੱਕ ਗੱਲ ਹੋਰ, ਇੱਕ ਮੋਟਾ ਕਾਰਨ ਦੱਸ ਦਿਆਂ ਵੀ ਪਿਛਲੇ ਕੁਝ ਟਾਈਮਾਂ ਤੇ ਇਹ ਟੀਕੇ ਟੂਕੇ ਤੇ ਫਲਾਨ ਢਿੰਗੜ ਚੱਲ ਗਿਆ, ਜਿਹੜਾ ਗਲਤ ਕੰਮ ਚੱਲ ਗਿਆ, ਜਿਹਦੇ ਨਾਲ ਦੁੱਧ ਵਧਾਉਣ ਲੱਗ ਗਿਆ।
ਵਧਾਉਣ ਲੱਗ
ਇੱਕ ਆਖਰੀ ਮੱਝ ਆ, ਇੱਕ ਲਾਸਟ ਮੱਝ ਸੀ ਜਿਹੜੀ ਇੱਜ਼ਤਦਾਰ ਹੋ ਕੇ ਨਿਕਲੀ।
ਇੱਜ਼ਤਦਾਰ ਕੋਈ ਮੈਂ
ਮੈਂ ਹੋਰ ਕਿਸੇ ਦੀ ਮੱਝ ਤੇ ਤੋਹਮਤ ਨਹੀਂ ਲਾਉਂਦਾ, ਪਰ ਮੇਰੀ ਨਜ਼ਰ 'ਚ ਇਹ ਆਖਰੀ ਮੱਝ ਸੀ ਜਿਹਨੂੰ ਆਪਾਂ ਕਲੀਅਰ ਦੇਖ ਸਕਦੇ ਹਾਂ। ਉਸ ਤੋਂ ਬਾਅਦ ਵੀ ਹੁਣ ਰੌਲਾ ਗੋਲਾ ਹੀ ਆ ਵੀ ਹੁਣ ਨਾਮ ਰੱਖੇ ਹੋਏ ਆ, ਨਾਮ ਰੱਖਣਾ ਬੜਾ ਮੁਸ਼ਕਿਲ ਸੀਗਾ।
ਠੀਕ ਹੈ।
ਤਾਂ ਕਿਸੇ ਵੀਰ ਨੇ ਸੁਜੈਸਟ ਕੀਤਾ, ਇਹਦਾ ਨਾਮ ਪਿਸਟਲ ਰੱਖਿਆ।